ਨੀਨਾ ਮਿੱਤਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਮੈਡਮ ਨੀਨਾ ਮਿੱਤਲ।
ਹਲਕਾ ਰਾਜਪੁਰਾ ਵਿੱਚ ਆਮ ਆਦਮੀ ਪਾਰਟੀ ਦਾ ਪਰਿਵਾਰ ਦਿਨੋ ਦਿਨ ਵਧਦਾ ਜਾ ਰਿਹਾ ਹੈ। ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਰਾਜਪੁਰਾ ਦੇ ਪ੍ਰਧਾਨ ਨਰੇਸ਼ ਕੁਮਾਰ ਨੇ ਆਪਣੇ ਸੈਂਕੜੇ ਸਾਥੀਆਂ ਦੇ ਸਮੇਤ ਵਿਧਾਇਕਾ ਮੈਡਮ ਨੀਨਾ ਮਿੱਤਲ ਦੀ ਅਗਵਾਈ ਦੇ ਹੇਠ ਆਪ ਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਇਸ ਮੌਕੇ ਨਵੇਂ ਸ਼ਾਮਿਲ ਹੋਏ ਸਮੂਹ ਵਰਕਰਾਂ ਨੂੰ ਪਾਰਟੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਰਹਿਨੁਮਾਈ ਦੇ ਹੇਠ ਪੰਜਾਬ ਸਰਕਾਰ ਦੇ ਵੱਲੋਂ ਐਸਸੀ ਭਾਈਚਾਰੇ ਦੇ ਲਈ ਲਏ ਗਏ ਇਤਿਹਾਸਿਕ ਕਰਜ਼ਾ ਮਾਫੀ ਜਿਹੇ ਫੈਸਲਿਆਂ ਕਾਰਨ ਇਹ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਆਪ ਦੇ ਨਾਲ ਜੁੜ ਰਿਹਾ ਹੈ। ਉਹਨੇ ਇਹ ਵੀ ਕਿਹਾ ਕਿ ਮਾਨ ਸਰਕਾਰ ਨੇ ਐਸਸੀ ਭਾਈਚਾਰੇ ਦੇ ਪਰਿਵਾਰਾਂ ਦੇ ਵੱਲੋਂ ਲਏ ਗਏ ਕਰਜ਼ਿਆਂ ਨੂੰ ਮਾਫ ਕਰਕੇ ਗਰੀਬ ਅਤੇ ਆਰਥਿਕ ਪੱਖੋਂ ਪਛੜੇ ਵਰਗ ਦੀ ਬਾਂਹ ਫੜਨ ਦਾ ਕੰਮ ਕੀਤਾ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਨੇ ਸੂਬੇ ਦੇ ਲੋਕਾਂ ਦੇ ਨਾਲ ਕੀਤੇ ਹਰ ਇੱਕ ਵਾਅਦੇ ਨੂੰ ਜ਼ਮੀਨੀ ਹਕੀਕਤ ਦੇ ਵਿੱਚ ਬਦਲ ਕੇ ਵਿਖਾਇਆ। ਉਹਨਾਂ ਇਹ ਵੀ ਕਿਹਾ ਕਿ ਰਾਜਪੁਰਾ ਹਲਕੇ ਦੇ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਪਰਿਵਾਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਉਹ ਵਿਧਾਇਕਾ ਦੇ ਵਜੋਂ ਹਰ ਸੰਭਵ ਕੋਸ਼ਿਸ਼ ਜਾਰੀ ਰੱਖਣਗੇ। ਉਹਨਾਂ ਕਿਹਾ ਕਿ ਮਾਨ ਸਰਕਾਰ ਦੀ ਲੋਕ ਹਿਤੈਸ਼ੀ ਨੀਤੀਆਂ ਤੇ ਪਾਰਦਰਸ਼ੀ ਕਾਰਜਸ਼ੈਲੀ ਦੇ ਕਾਰਨ ਰਾਜਪੁਰਾ ਦੇ ਵਿੱਚ ਲੋਕ ਆਪ ਦੀ ਨੀਤੀ ਤੇ ਭਰੋਸਾ ਜਤਾ ਰਹੇ ਨੇ। ਇਸ ਮੌਕੇ ਪ੍ਰਧਾਨ ਨਰੇਸ਼ ਕੁਮਾਰ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਕਿਹਾ ਗਿਆ ਕਿ ਉਹ ਲੰਬੇ ਸਮੇਂ ਤੋਂ ਰਵਾਇਤੀ ਪਾਰਟੀਆਂ ਦੇ ਨਾਲ ਜੁੜੇ ਰਹੇ, ਪਰ ਉਹਨਾਂ ਨੇ ਕਦੇ ਵੀ ਐਸਸੀ ਭਾਈਚਾਰੇ ਦੇ ਹੱਕਾਂ ਦੇ ਲਈ ਢੰਗ ਦੇ ਨਾਲ ਆਵਾਜ਼ ਨਹੀਂ ਉਠਾਈ। ਉਹਨਾਂ ਸਿਰਫ ਵੋਟਾਂ ਦੇ ਸਮੇਂ ਸਾਨੂੰ ਯਾਦ ਕੀਤਾ ਸੀ, ਬਾਅਦ ਦੇ ਵਿੱਚ ਸਾਨੂੰ ਭੁੱਲ ਜਾਂਦੀਆਂ ਸੀ। ਮਾਨ ਸਰਕਾਰ ਨੇ ਸਾਡੀ ਆਰਥਿਕ ਦਸ਼ਾ ਨੂੰ ਸੁਧਾਰਨ ਦੇ ਲਈ ਕਰਜ਼ਾ ਮੁਆਫੀ ਵਰਗੇ ਬੇਮਿਸਾਲ ਜਿਹੜੇ ਆ ਕਦਮ ਚੁੱਕੇ ਨੇ। ਜਸਵੀਰ ਸਿੰਘ ਬਨਵਾੜੀ, ਭਾਰਤੀ ਮਜ਼ਦੂਰ ਸੰਘ ਨਗਰ ਕੌਂਸਲ ਰਾਜਪੁਰਾ, ਸਾਥੀਆਂ ਦੇ ਸਮੇਤ ਆਪ ਦੇ ਵਿੱਚ ਸ਼ਾਮਿਲ ਹੁੰਦੇ ਹੋਏ ਰਵਾਇਤੀ ਪਾਰਟੀਆਂ ਉੱਤੇ ਨਿਸ਼ਾਨਾ ਸਾਧਦੇ ਹੋਏ ਵਿਖਾਈ ਦਿੱਤੇ। ਉਹਨਾਂ ਕਿਹਾ ਕਿ ਉਹ ਸਾਲਾਂ ਤੋਂ ਐਸਸੀ ਭਾਈਚਾਰੇ ਦੇ ਮੁੱਦੇ ਚੁੱਕਦੇ ਰਹੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਇਹ ਵੀ ਕਿਹਾ ਕਿ ਮਾਨ ਸਰਕਾਰ ਨੇ ਕਰਜ਼ਾ ਮਾਫੀ ਦੇ ਰਾਹੀਂ ਐਸਸੀ ਭਾਈਚਾਰੇ ਨੂੰ ਭਵਿੱਖ ਦੇ ਲਈ ਇੱਕ ਨਵਾਂ ਆਸਰਾ ਦਿੱਤਾ ਹੈ। ਇਸ ਕਾਰਨ ਉਹ ਤੇ ਉਹਨਾਂ ਦੇ ਸਾਥੀ ਮਾਨ ਸਰਕਾਰ ਤੇ ਮੈਡਮ ਨੀਨਾ ਮਿੱਤਲ ਦੇ ਪਾਰਦਰਸ਼ੀ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਹਲਕੇ ਦੇ ਵਿੱਚ ਪਾਰਟੀ ਦਾ ਵਾਧਾ ਪ੍ਰਭਾਵ ਇਸ ਗੱਲ ਦਾ ਪ੍ਰਮਾਣ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਨੀਤੀ ਤੇ ਭਰੋਸਾ ਕੀਤਾ ਹੈ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਇਹ ਵੀ ਸਾਫ਼ ਕੀਤਾ ਹੈ ਕਿ ਉਹ ਹਲਕੇ ਦੇ ਹਰ ਨਾਗਰਿਕ ਦੀ ਵਾਜਬ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਤਤਪਰ ਹੈ। ਉਹਨਾਂ ਕਿਹਾ ਕਿ ਰਾਜਪੁਰਾ ਹਲਕੇ ਨੂੰ ਮਾਡਲ ਹਲਕੇ ਦੇ ਵਜੋਂ ਵਿਕਸਿਤ ਕਰਨਾ ਮੇਰਾ ਮਕਸਦ ਹੈ ਅਤੇ ਇਸ ਦੇ ਵਿੱਚ ਕੋਈ ਕਮੀ ਨਹੀਂ ਛੱਡੇਗੀ।
ਅੱਜ ਆਮ ਆਦਮੀ ਪਾਰਟੀ ਰਾਜਪੁਰਾ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ੀ ਦਾ ਦਿਨ ਹੈ। ਕਹਿੰਦੇ ਜਦੋਂ ਪਰਿਵਾਰ 'ਚ ਵਾਧਾ ਹੁੰਦਾ ਤਾਂ ਬੜੀ ਖੁਸ਼ੀ ਹੁੰਦੀ ਹੈ। ਅੱਜ ਸਾਡੇ ਜਸਵੀਰ ਜੀ ਅਤੇ ਸਾਡੇ ਅਜੇ ਚੌਧਰੀ ਜੀ ਦੀ ਅਗਵਾਈ ਵਿੱਚ ਅੱਜ ਇੰਨੀ ਟੀਮ ਜੁਆਇਨ ਕਰ ਰਹੀ ਹੈ ਔਰ ਸਭ ਤੋਂ ਪਹਿਲਾਂ ਸਾਡੇ ਨਾਲ ਜੁਆਇਨ ਕੀਤੇ ਨੇ ਨਰੇਸ਼ ਪ੍ਰਧਾਨ ਜੀ, ਜੋ ਵਾਟਰ ਸਪਲਾਈ ਤੋਂ ਹੈ, ਅਤੇ ਉਹ ਆਪਣੇ ਸਾਰੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤੇ ਹੈ, ਕਿਉਂਕਿ ਉਹਨਾਂ ਨੇ ਦੇਖਿਆ ਕਿ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਦਾ ਸੋਚਦੀ ਹੈ। ਅਤੇ ਦੂਸਰਾ ਜਿਹੜਾ ਕਿ ਹੁਣ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ ਵਿੱਚ ਇੱਕ ਨਵਾਂ ਫੈਸਲਾ ਆਇਆ ਕਿ ਜਿਹੜੇ ਐਸ ਸੀ ਸਾਡੇ ਭਾਈਚਾਰਾ ਹੈ, ਉਹਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾਣਗੇ ਔਰ ਕਾਫੀਆਂ ਦੇ ਕਰ ਵੀ ਦਿੱਤੇ ਹੈ। ਤਾਂ ਉਸ ਲਈ ਐਸ ਸੀ ਭਾਈਚਾਰੇ 'ਚ ਬਹੁਤ ਖੁਸ਼ੀ ਹੈ ਕਿ ਇੱਕ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਹੈ ਜਿਹਨੇ ਸਾਡੇ ਲਈ ਇਹ ਸੋਚਿਆ। ਤਾਂ ਇਸ ਲਈ ਅੱਜ ਬਹੁਤ ਵੱਡੀ ਗਿਣਤੀ ਵਿੱਚ ਸਾਥੀ ਸਾਡੇ ਨਾਲ ਜੁਆਇਨ ਕਰ ਰਹੇ ਹੈ ਅਤੇ ਮੈਂ ਇਹਨਾਂ ਨੂੰ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਔਰ ਵਾਅਦਾ ਕਰਦੀ ਹਾਂ ਕਿ ਅਸੀਂ ਸਾਰੇ ਮਿਲ ਕੇ ਰਾਜਪੁਰਾ ਤੋਂ ਆਮ ਆਦਮੀ ਪਾਰਟੀ ਨੂੰ ਹੋਰ ਉਚਾਈਆਂ 'ਤੇ ਲੈ ਕੇ ਜਾਵਾਂਗੇ।
ਦੇਖੋ, ਮੇਰਾ ਨਾਮ ਨਰੇਸ਼ ਕੁਮਾਰ ਹੈ, ਸੀਵਰੇਜ ਬੋਰਡ ਤੋਂ ਮੈਂ ਪ੍ਰਧਾਨ ਹਾਂ ਜੀ ਰਾਜਪੁਰੇ ਤੋਂ। ਰਾਜਪੁਰਾ ਦੇ ਵਿੱਚ ਦੇਖੋ ਜੀ, ਜਦੋਂ ਦਾ ਵਿਕਾਸ ਦੀ ਜਿਹੜੀ ਲਹਿਰ ਦੌੜੀ ਹੈ, ਉਹ ਮਾਣਯੋਗ ਮੈਡਮ ਨੀਨਾ ਮਿੱਤਲ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ 'ਤੇ ਜਿਹੜੀ ਚੱਲ ਰਹੀ ਹੈ। ਪਿਛਲੀਆਂ ਸਰਕਾਰਾਂ ਨੇ ਜਿਹੜਾ ਅੱਜ ਤੱਕ ਕੋਈ ਸ਼ਹਿਰ ਦੇ ਵਿੱਚ ਕੋਈ ਵਿਕਾਸ ਦਾ ਜਿਹੜਾ ਕੰਮ ਹੈ ਉਹ ਨਹੀਂ ਕਰਿਆ, ਅਤੇ ਜਿਹਨੂੰ ਦੇਖਦੇ ਹੋਏ ਸਾਡੇ ਮਨ ਦੇ ਵਿੱਚ ਵੀ ਇਹੀ ਹੈ, ਜਦੋਂ ਵੀ ਮੈਡਮ ਆਏ ਆ ਇੱਥੇ, ਇਲੈਕਸ਼ਨ ਜਿੱਤੇ ਆ, ਰਾਜਪੁਰੇ ਦੀ ਜਿਹੜੀ ਹੈ ਨੁਹਾਰ ਦਿਨ ਪਰ ਦਿਨ ਬਦਲਦੀ ਜਾ ਰਹੀ ਹੈ ਅਤੇ ਲੋਕਾਂ ਨੂੰ ਕੁਝ ਜਿਹੜੀ ਵਿਰੋਧੀ ਧਿਰ ਤਾਕਤਾਂ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਬਹੁਤ ਦਿੱਕਤ ਪਰੇਸ਼ਾਨੀ ਹੁੰਦੀ ਹੈ ਵੀ ਸਾਡੀ ਜਿਹੜੀ ਕੁਰਸੀ ਹੈ ਇਹਨੂੰ ਕੋਈ ਹਿਲਾ ਰਿਹਾ। ਅਤੇ ਅਸੀਂ ਜਿਹੜਾ ਹੈ ਹੁਣ ਸਾਡੇ ਰਾਜਪੁਰੇ ਦੇ ਵਿੱਚ ਨਗਰ ਕੌਂਸਲ ਹੋ ਗਈ ਹੈ, ਸੀਵਰੇਜ ਬੋਰਡ ਹੋ ਗਈ, ਉਹਦੇ ਵਿੱਚ ਕਾਫੀ ਜਿਹੜੇ ਮੁਲਾਜ਼ਮ ਹੈ ਕੱਚੇ ਤੌਰ 'ਤੇ ਕੰਮ ਕਰ ਰਹੇ ਪੂਰੇ ਪੰਜਾਬ ਵਿੱਚ। ਅਤੇ ਸਾ ਅਸੀਂ ਜਿਹੜੀ ਹੈ ਇੱਕ ਬਹੁਤ ਆਸ ਅਤੇ ਇੱਕ ਫਰਿਆਦ ਲੈ ਕੇ ਮੈਡਮ ਕੋਲ ਵੀ ਆਏ ਸੀਗੇ ਵੀ ਸਾਡਾ ਜਿਹੜਾ ਇਹ ਮੁਲਾਜ਼ਮ ਹੈ ਜਿਹੜੇ ਕੱਚੇ ਕੰਮ ਕਰ ਰਹੇ ਹੈ, ਵੀ ਜਿਹੜਾ ਕੱਚਾ ਕੋਡ ਹੈ, ਜਿਹੜੀ ਇਹ ਪੁੱਠੀ ਤਲਵਾਰ ਲਮਕੀ ਹੋਈ ਹੈ ਕੱਚੇ ਮੁਲਾਜ਼ਮਾਂ ਦੇ ਉੱਪਰ, ਵੀ ਇਹਨੂੰ ਤੁਸੀਂ ਲਾਹੋ, ਵੀ ਸਾਡਾ ਜਿਹੜਾ ਕੁਛ ਜਿਹੜਾ ਏਜੰਡਾ ਹੈ ਸਰਕਾਰ ਕੋਲ ਪੇਸ਼ ਕਰੋ, ਵੀ ਸਾਡਾ ਜਿਹੜਾ ਹੈ ਕੁਛ ਭਵਿੱਖ ਬਾਰੇ ਸੋਚਿਆ ਜਾਵੇ, ਵੀ ਇਹਨਾਂ ਨੂੰ ਕੱਚੇ ਬੰਦਿਆਂ ਨੂੰ ਜਿਹੜਾ ਹੈ ਪੱਕਾ ਕਰਨ ਦੀ ਜਿਹੜੀ ਪਾਲਿਸੀ ਬਣਾਈ ਜਾਵੇ ਤਾਂ ਕਿ ਸਾਡਾ ਜਿਹੜਾ ਕੁਝ ਫਿਊਚਰ ਜਿਹੜਾ ਹੈ ਬਣ ਸਕੇ। ਬਾਕੀ ਮੈਂ ਇਹੀ ਬੇਨਤੀ ਕਰਾਂਗਾ ਵੀ ਮੈਡਮ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਹੈ ਅੱਜ ਜਿਹੜਾ ਅਸੀਂ ਇੱਥੇ ਇਕੱਠ ਕੀਤਾ ਹੈਗਾ, ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਜਿਹੜੇ ਅਸੀਂ ਜੁਆਇਨ ਕਰ ਰਹੇ ਹਾਂ ਅਤੇ ਇਹੀ ਅਸੀਂ ਆਸ ਕਰਦੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।